ਇਹ ਕਿੱਥੇ ਚੱਲੇ?
ਫੇਰ ਆ ਜਾਓ ਵੀ, ਫੇਰ ਆ ਫੇਰ ਆ ਜਾਓ।
ਫੇਰ ਆਵਾਂਗੇ ਆਪਾਂ, ਹਨਾ? ਤੇ ਗੁੰਤਾਜ ਰੋਣ ਲੱਗ ਗਿਆ ਸੀ ਯਾਰ। ਮੈਂ ਕਿਹਾ ਆਉਂਦਾ ਕਿਉਂ ਨਹੀਂ ਪਿਆ ਬਾਹਰ, ਦੇਖਿਆ ਕਾਰ 'ਚ ਰੋਣ ਲੱਗ ਗਿਆ ਸੀਗਾ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਦੋਸਤੋ? ਉਮੀਦ ਆ ਕਿ ਤੁਸੀਂ ਠੀਕ ਹੋਵੋਗੇ। ਤੇ ਅੱਜ ਦਿਨ ਆ ਜੀ ਵਾਪਸੀ ਦਾ, ਫਰੀਦਕੋਟ ਆਏ ਹੋਏ ਸੀਗੇ ਤੇ ਅੱਜ ਜਲੰਧਰ ਨੂੰ ਮੁੜਨਾ ਸੀ। ਤੇ ਮੇਨ ਗੱਲ ਹੈ ਜੀ, ਅੱਜ ਨਗਰ ਕੀਰਤਨ ਵੀ ਹੈ ਜੀ, ਗੋੜੀ ਸਾਹਿਬ ਨਗਰ ਕੀਰਤਨ ਜਾਂਦਾ ਬਾਬਾ ਫਰੀਦ ਗੁਰਦੁਆਰਾ ਸਾਹਿਬ ਤੋਂ, ਤੇ ਸਾਰਾ ਸ਼ਹਿਰ ਹੀ ਉੱਥੇ ਹੁੰਮ ਹੁਮਾ ਕੇ ਪਹੁੰਚਦਾ ਹੁੰਦਾ ਜੀ। ਅਸੀਂ ਵੀ ਜਾਣਾ ਸੀਗਾ, ਪਰ ਗੁੰਤਾਜ ਜਿੱਦ ਕਰਦਾ ਵੀ ਘਰੇ ਰਹਿੰਦਾ ਨਹੀਂ ਆ ਤੇ ਨਾਲ ਮੈਂ ਲੈ ਕੇ ਨਹੀਂ ਜਾ ਸਕਦਾ, ਐਕਚੁਅਲੀ ਬਹੁਤ ਜ਼ਿਆਦਾ ਰਸ਼ ਹੁੰਦਾ ਉੱਥੇ। ਤੇ ਜੇ ਵਿੱਚੋਂ ਕੋਸ਼ਿਸ਼ ਹੋਈ ਤਾਂ ਸੀਨ ਇੱਕ ਅੱਧਾ ਕਵਰ ਕਰਾਂਗੇ, ਤੇ ਨਹੀਂ ਫਿਰ ਅੱਜ ਵਾਪਸੀ ਕਰਾਂਗੇ ਜੀ। ਤੇ ਨਾਲ ਨਾਲ ਚੱਲਦੇ ਜਾਵਾਂਗੇ, ਤੁਹਾਨੂੰ ਵੀ ਦਿਖਾਉਂਦੇ ਜਾਵਾਂਗੇ। ਤੇ ਇੱਕ ਦੋ ਥਾਈਂ ਅਸੀਂ ਹੋ ਕੇ ਵੀ ਜਾਣਾ, ਜੇ ਉੱਥੇ ਟਾਈਮ ਹੋਇਆ ਤਾਂ ਰੁਕ ਕੇ ਜਾਵਾਂਗੇ। ਵਲੋਗਰ ਆ ਧਰਮਕੋਟ ਰਹਿੰਦੇ, ਉਹਨਾਂ ਕੋਲ ਵੀ ਹੋ ਕੇ ਜਾਣਾ ਸੀ, ਮਿਲ ਕੇ ਜਾਣਾ ਸੀਗਾ। ਤੇ ਬਣੇ ਰਹੋ ਜੀ ਵਲੋਗ ਦੇ ਵਿੱਚ ਨਾਲ ਨਾਲ ਤੁਸੀਂ ਵੀ, ਠੀਕ ਹੈ ਜੀ। ਇਹ ਨਿਮਰਤ ਕੁਆਇਨ ਲੈ ਕੇ ਆਈ ਹੈ, ਟੁੱਥਬੈਰੀ ਨੇ ਦਿੱਤੇ ਹੈ। ਕੌਣ ਹੈ ਟੁੱਥਬੈਰੀ?
ਪਾਣੀ
ਤੇ ਤੁਹਾਨੂੰ ਕਿੱਥੋਂ ਮਿਲੇ ਆ ਫਿਰ?
ਸਰਾਣੇ ਦੇ ਵਿੱਚ ਪਈ ਸੀ।
ਅੱਛਾ, ਤੁਸੀਂ ਜਦੋਂ ਸੁੱਤੇ ਉੱਠੇ ਤੁਹਾਡੇ ਪਿੱਲੋ ਦੇ ਨੀਚੇ ਪਏ ਹੋਏ ਸੀ, ਟੁੱਥਬੈਰੀ ਰੱਖ ਕੇ ਗਿਆ ਹੈ। ਓ ਵਾਹ, ਵੈਰੀ ਨਾਈਸ। ਤੁਹਾਡਾ ਫਰੈਂਡ ਹੈ ਟੁੱਥਬੈਰੀ? ਹੈ
ਮੈਂ
ਕੌਣ ਹੈ ਟੁੱਥਬੈਰੀ?
ਆਪ ਤਾਂ ਪਤਾ ਨਹੀਂ ਸੀ।
ਅੱਛਾ, ਪਤਾ ਨਹੀਂ ਲੱਗਿਆ ਕੌਣ ਆ।
ਸੁੱਤੀ ਪਈ ਸੀ।
ਅੱਛਾ, ਸੁੱਤੇ ਪਏ ਸੀ, ਟੁੱਥਬੈਰੀ ਰੱਖ ਗਿਆ। ਇਹ ਕਿੱਥੇ ਚੱਲੀ ਗੱਡੀ ਕਾਕੇ ਦੀ? ਤੇ ਕੂੰਡੇ 'ਚ ਚਟਨੀ ਬਣਨ ਲੱਗੀ ਆ ਤੇ ਨਿਮਰਤ ਹੈਲਪ ਕਰੂਗੀ ਚਟਨੀ ਬਣਾਉਣ ਦੇ ਵਿੱਚ। ਨਿਮਰਤ, ਹੋਰ ਕੀ ਪਾਉਣਾ? ਇਹ ਇਹ ਅਦਰਕ ਤੇ ਮਿਰਚਾਂ ਪਹਿਲਾਂ ਪਾਤੀਆਂ ਆ, ਤੁਸੀਂ ਵੀ ਕਰਿਓ ਹੈਲਪ।
ਨਾਲ ਪਕੜਨੀ ਆ।
ਚਲੋ ਨਿਮਰਤ, ਹੋਰ ਕੀ ਪਾਉਣਾ?
ਮੰਮਾ,
ਉਹ ਪਾ ਦੇ ਵਿੱਚ, ਸਾਰਾ ਪਾ ਦੇ,
ਮੈਂ ਪਾਉਂਗਾ, ਮੈਂ ਪਾਉਂਗਾ।
ਪਾ ਦੋ ਪਾ ਦੋ। ਲਓ ਜੀ, ਇਹ ਤਿੰਨ ਜਾਣੇ ਲੱਗੇ ਆ ਚਟਨੀ ਬਣਾਉਣ ਤੇ ਚਟਨੀ ਦਾ ਕੀ ਹਾਲ ਹੋਣਾ ਹਨਾ, ਮੈਂ ਪਹਿਲਾਂ ਵੀ ਬੋਲਿਆ।
Hello friend, hello friend.
Hello.
ਅੱਜ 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 ਚਟਨੀ ਬਣਾਉਣ
ਹੁਣ ਅੱਛਾ ਜੀ, ਸਵਾਦ ਬਣੂਗੀ ਚਟਨੀ?
ਸਾਈਡ ਆਈ ਨਾ।
ਨਹੀਂ, ਸਵਾਦ ਬਣੂਗੀ ਚਟਨੀ।
ਹਾਂਜੀ, ਸਾਡੇ ਉੱਤੇ ਦੀ।
ਚਲੋ ਜੀ, ਹੁਣ ਕੀ ਪਾਉਣਾ ਅੱਗੇ?
ਪਿਆਜ਼।
ਪਿਆਜ਼ ਪਾਉਣੇ ਆ। ਚਲੋ।
ਸਾਰੇ ਚੱਕ
ਔਰ ਓਏ ਔਨ ਨਾਮ ਤੋਂ ਕਿੰਨੀ ਕਾਹਲੀ ਆ। ਨਾਮ ਤੂੰ ਇਦਾਂ ਨਹੀਂ ਪਾਉਣੇ ਬੇਟੇ, ਸਾਰੇ ਪਾ ਦੇ।
ਸਾਰੇ ਪਾਣੇ ਆ। ਰੁਕੋ।
ਕਿਵੇਂ ਜਿੱਦੀ ਜਾਂਦੇ ਹਨਾ। ਓਏ ਸਾਰੇ ਪਾ ਦੇ ਪਿਆਜ਼। ਚਲੋ।
ਚਲੋ।
ਅਰੇ ਚੰਗੀ ਚਟਨੀ ਬਣੂਗੀ ਇਹਨਾਂ ਦੀ ਅੱਜ, ਕਿਤਨੀ ਚੰਗੀ ਬਣੂਗੀ ਅੱਜ। ਬਤਾ ਕਿਤਨੀ ਕਹਿਣਾ ਚਟਨੀ ਤੂੰ।
ਹੌਲੀ ਮਾਰ ਫੂਕ। ਤੇ ਠੀਕ ਹੈ ਜੀ, ਫਿਰ ਦੋ ਦਿਨ ਕਿੱਦਾਂ ਲੰਘੇ ਸਾਨੂੰ ਪਤਾ ਹੀ ਨਹੀਂ ਲੱਗਿਆ ਹੈਗਾ। ਤੇ ਘਰਦਿਆਂ ਨਾਲ ਖੂਬ ਵਧੀਆ ਟਾਈਮ ਸਪੈਂਡ ਕੀਤਾ, ਵੈਲ ਟਾਈਮ, ਤੇ ਮੇਲਾ ਵੀ ਦੇਖਿਆ ਤੇ ਹੁਣ ਵਾਪਸੀਆਂ ਜਲੰਧਰ ਦੀਆਂ ਜੀ।
ਮੇਲਾ ਦੇਖਾਂਗੇ ਰਾਤ ਨੂੰ ਫੇਰ।
ਚੱਲ
ਚਾਚੂ, ਰਾਤ ਨੂੰ ਤਾਂ ਆਏ ਸੀ, ਹੁਣੇ ਚੱਲੇ ਵੀ ਆ।
ਕੋ ਜੀ ਨਾਮ ਤੋਂ ਦੀਦੀ, ਅਸੀਂ ਚੱਲੇ ਆ, ਫਿਰ ਨੈਕਸਟ ਟਾਈਮ ਆਵਾਂਗੇ ਤੁਹਾਡੇ ਬਰਥਡੇ ਤੇ।
ਮੇਰੇ ਬਰਥਡੇ ਤੇ ਨਹੀਂ ਆਣਾ?
ਤੇਰੇ ਬਰਥਡੇ ਤੇ ਵੀ ਆਵਾਂਗੇ ਆਪਾਂ।
ਤੇਰੇ ਬਰਥਡੇ ਤੇ ਨਹੀਂ ਆਣਾ? ਆ।
ਵਾਹ।
ਬੱਪੀ ਬਾਰੇ ਘੁੱਟ ਕੇ ਦੀਦੀ ਨੂੰ
ਤੂੰ ਮੇਰੇ ਲਈ ਚੁੰਨੀ ਨਹੀਂ ਲਈ ਮੇਰੀ ਮਾਤਾ ਜੀ ਦੀ ਚੁੰਨੀ ਨਹੀਂ ਲਈ ਸਿਰ ਤੇ।
ਚੰਗਾ। ਹਾਂ,
ਫੇਰ ਆ ਜਾਓ ਵੀ, ਫੇਰ ਆ ਜਾਓ, ਠੀਕ ਆ, ਫੇਰ ਆ ਜਾਓ।
ਫੇਰ ਆਵਾਂਗੇ ਆਪਾਂ ਹਨਾ।
ਕਾਟੋ ਦੀਦੀ ਨੂੰ ਬਾਏ ਕਰਨਾ ਮੈਂ।
ਜਾਂ ਕਾਟੋ ਦੀਦੀ ਨੂੰ ਬੁਲਿਆ ਜਾ ਕੇ, ਜਾ ਕਾਟੋ ਦੀਦੀ ਨੂੰ ਮਿਲਿਆ ਆ।
Bye bye.
Bye bye
Bye. Hello
bye bye.
bye.
ਸ਼ਾਮ ਦਾ ਟਾਈਮ ਹੋ ਗਿਆ ਤੇ ਰਸ਼ ਹਜੇ ਵੀ ਉਦਾਂ ਹੀ ਆ, ਬਹੁਤ ਟਾਈਮ ਲੱਗ ਜਾਣਾ ਸਾਨੂੰ ਫਰੀਦਕੋਟ ਚੋਂ ਵੀ ਨਿਕਲਣ ਲੱਗੇ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪਿੰਡਾਂ ਵਾਲੇ ਇਦਾਂ ਹੀ ਟਰੈਕਟਰਾਂ ਤੇ ਫਿਰਦੇ ਆ ਹਨਾ। ਤਾਂ ਫਰੀਦਕੋਟ ਦੇ ਵਿੱਚ ਜਿੱਥੇ ਮਰਜ਼ੀ ਦੇਖ ਲਓ, ਸਾਰੇ ਕਿਤੇ ਇਦਾਂ ਹੀ ਘੁੰਮਦੇ ਫਿਰਦੇ ਆ। ਇਸ ਰੋਡ ਦੇ ਉੱਤੇ ਕਾਲਜ ਆ, ਸਟੇਡੀਅਮ ਆ। ਕਿ ਮੇਲਾ ਹੋਣ ਕਰਕੇ ਮੈਂ ਕਾਲਜ ਟੂਰ ਨਹੀਂ ਕਰਵਾ ਸਕਿਆ। ਨੈਕਸਟ ਟਾਈਮ ਜਦੋਂ ਵੀ ਆਇਆ ਨਾ, ਕਾਲਜ ਟੂਰ ਜ਼ਰੂਰ ਕਰਵਾਉਣਾ। ਬਹੁਤ ਰਸ਼ ਆ ਯਾਰ ਹਜੇ ਵੀ। ਇਹ ਮੇਰਾ ਕਾਲਜ ਹੈ ਜੀ, Government Rajindra college, Punjabi university Patiala. ਕੱਲ੍ਹ ਜਦੋਂ ਮੈਂ ਬੰਟੀ ਮਾਮਾ ਜੀ ਹੋਰਾਂ ਨੂੰ ਛੱਡਣ ਆਇਆ ਸੀਗਾ ਤਾਂ ਉਦੋਂ ਸਾਰੀਆਂ ਬੱਸਿਸ ਬਾਹਰ ਰੁਕੀਆਂ ਹੋਈਆਂ ਸੀਗੀਆਂ ਤੇ ਮੈਂ ਮਾਮਾ ਜੀ ਨੂੰ ਇੱਥੇ ਹੀ ਛੱਡਣ ਆਇਆ ਸੀ ਉਦੋਂ।
ਤੇ ਇੱਥੇ ਕੀ ਆ?
ਫਿਰ ਬੱਸਿਸ ਤਾਂ ਇੱਥੋਂ ਚੱਲਦੀਆਂ ਨਾ, ਸਿਟੀ ਤਾਂ ਐਂਟਰ ਹੀ ਨਹੀਂ ਹੋਣ ਦਿੰਦੇ ਬੱਸਿਸ। ਉਹ ਦੇਖੋ ਯਾਰ, ਕੋਈ ਹਾਲ ਹੈ ਯਾਰ ਇਹਨਾਂ ਦਾ, ਕੋਈ ਪ੍ਰਸ਼ਾਸਨ ਦੀ ਕੋਈ ਰੋਕ ਟੋਕ ਨਹੀਂ ਹੈਗੀ ਆ।
ਹੱਥਾਂ ਨਗਰ ਕੀਰਤਨ ਚੱਲਦਾ ਪਿਆ ਸੀ।
ਪੂਰਾ ਹੱਲਾ ਬੋਲ ਕਰਦੇ ਯਾਰ, ਵੱਡੇ ਵੱਡੇ ਸਾਊਂਡ ਲਾਏ ਹੁੰਦੇ ਆ, ਸਾਰੇ ਪਿੰਡਾਂ ਤੋਂ ਆ। ਮਸਾਂ ਹੀ ਪਹੁੰਚੇ ਇੱਥੋਂ ਤੱਕ। ਇਹ ਭਾਈ ਸਾਹਿਬ ਮਾਣ ਹੀ ਨਹੀਂ ਆ। ਦੇਖੋ ਇੱਧਰ ਦੇਖੋ, ਸਾਰੀਆਂ ਬੱਸਾਂ ਸ਼ਹਿਰ ਤੋਂ ਬਾਹਰ ਇੱਥੇ ਖੜੀਆਂ ਹੋਈਆਂ।
ਪਾਣੀ ਨਹੀਂ ਕਰਨਾ ਬੜੀ ਸ਼ੀਟ।
ਹੂੰ ਦੇਖੋ ਜੀ ਗ੍ਰੀਨਰੀ ਕਿੰਨੀ ਸੋਹਣੀ ਆ ਨਾ। ਤੇ ਇਹ ਰਾਈਸ ਆ, ਇਹ ਗ੍ਰੀਨ ਤੋਂ ਬਾਅਦ ਹੌਲੀ ਹੌਲੀ ਦੇਖੋ ਪੀਲੇ ਪੈਣੇ ਸ਼ੁਰੂ ਹੋ ਗਏ ਹਨ। ਤਕਰੀਬਨ ਇਹ ਮਹੀਨੇ ਕੁ ਤੱਕ ਜਿਹੜੀ ਹੈਗੀ ਇਹਨਾਂ ਦੀ ਕਟਾਈ ਸ਼ੁਰੂ ਹੋ ਜਾਏਗੀ। ਝੋਨਾ ਕਹਿ ਦਿੰਦੇ ਪੰਜਾਬੀ 'ਚ, ਰਾਈਸ ਬਾਸਮਤੀ, ਉਹ ਲਾਇਆ ਹੋਇਆ ਸਾਰੇ ਪਾਸੇ ਜੀ। ਇਹਦਾ ਵੀ ਇੱਕ ਬਹੁਤ ਵੱਡਾ ਯੋਗਦਾਨ ਆ ਗਰਮੀ ਦੇ ਵਿੱਚ, ਜਿਹੜਾ ਆਪਾਂ ਮੋਇਸਚਰ ਹੁੰਦਾ ਨਾ, ਗਰਮੀ ਹੁੰਦੀ ਆ, ਇਹ ਲਗਾਤਾਰ ਪਾਣੀ ਚਾਹੀਦਾ ਹੁੰਦਾ, ਮਤਲਬ ਪਾਣੀ 'ਚ ਜੜ੍ਹਾਂ ਇਹਦੀਆਂ ਡੁੱਬੀਆਂ ਹੋਣੀਆਂ ਚਾਹੀਦੀਆਂ ਤੇ ਫਿਰ ਇਹ ਮਤਲਬ ਇਹਦੀ ਪੈਦਾਵਾਰ ਵਧੀਆ ਹੁੰਦੀ ਆ। ਥੋੜ੍ਹਾ ਜਿਹਾ ਟਾਈਮ ਲੱਗ ਗਿਆ ਫਰੀਦਕੋਟ ਤੋਂ ਨਿਕਲਣ ਲੱਗੇ। ਐਕਚੁਅਲੀ ਮੇਰਾ ਤੇ ਗੁੰਤਾਜ ਦਾ ਪਲਾਨ ਸੀਗਾ, ਇੱਕ ਨਾ ਵਲੌਗਰ ਆ ਸੰਧੂ ਹੋਣੀ, ਗੁੱਗੂ ਮੋਟਾ ਹਨਾ, ਉਹ ਮਤਲਬ ਡੇਲੀ ਵਲੌਗਰ ਹੈਗੇ ਆ, ਡੇਲੀ ਵਲੌਗਿੰਗ ਕਰਦੇ ਆ ਉਹ, ਤੇ ਕਮੇਡੀ ਵੀ ਬਹੁਤ ਅੱਛੀ ਕਰਦੇ ਆ। ਤੇ ਗੁੰਤਾਜ ਵੀ ਉਹਨਾਂ ਦਾ ਫੈਨ ਆ, ਮੈਂ ਵੀ ਫੈਨ ਆ। ਤੇ ਮੋਗੇ ਤੋਂ ਜਦੋਂ ਬਾਹਰ ਜਾ ਕੇ ਧਰਮਕੋਟ ਤੋਂ ਨਾ ਨੂਰਪੁਰ ਹਕੀਮਾ ਸਾਈਡ ਜੇ ਤੇ ਪਿੰਡ ਆ, ਅਗਰ ਅਸੀਂ ਕੋਸ਼ਿਸ਼ ਕਰਦੇ ਆ ਵੀ ਜੇ ਉਧਰਲੇ ਪਾਸੇ ਨੂੰ ਹੋਇਆ ਗਿਆ ਤਾਂ ਵੀ ਜਾਂਦੇ ਹੋਏ ਅਸੀਂ ਮਿਲ ਕੇ ਚੱਲਾਂਗੇ। ਵੈਸੇ ਥੋੜ੍ਹਾ ਜਿਹਾ ਆਪਣੇ ਜਿਹੜਾ ਟਾਈਮ ਅਸੀਂ ਨਿਸ਼ਚਿਤ ਕੀਤਾ ਸੀ ਉਹ ਤੋਂ ਥੋੜ੍ਹਾ ਜਿਹਾ ਲੇਟ ਚੱਲਦੇ ਪਏ ਹੈਗੇ ਆ।
ਤੇ ਕੋਸ਼ਿਸ਼ ਹੈਗੀ ਆ ਜੇ ਹੋ ਗਏ ਤਾਂ ਉੱਥੇ ਫਿਰ ਮਿਲ ਕੇ ਚੱਲਾਂਗੇ, ਤੇ ਜੇ ਉਹਨਾਂ ਨੇ ਅਲਾਓ ਕੀਤਾ ਤੇ ਆਪਾਂ ਫਿਰ ਵਲੌਗ ਬਣਾਵਾਂਗੇ ਉਹਨਾਂ ਦੇ ਨਾਲ ਵੀ ਥੋੜ੍ਹਾ ਜਿਹਾ, ਜੇ ਉਹਨਾਂ ਨੇ ਅਲਾਓ ਕੀਤਾ ਤਾਂ। ਤੇ ਤੁਸੀਂ ਸ਼ਾਇਦ ਨਹੀਂ ਤੁਹਾਨੂੰ ਪਹਿਚਾਣ ਆ ਕਿ ਮੈਂ ਫੋਟੋ ਵੀ ਮੈਂਸ਼ਨ ਕਰ ਦਿਆਂਗਾ ਇੱਥੇ, ਫੋਟੋ ਦੇਖ ਕੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਂ ਕਿਹਨਾਂ ਦੀ ਗੱਲ ਕਰ ਰਿਹਾ ਗਾ। ਬਹੁਤ ਫੇਮਸ ਆ ਉਹ, ਬਹੁਤ ਜ਼ਿਆਦਾ ਫੇਮਸ ਆ। ਅਸੀਂ ਮੋਗਾ ਕ੍ਰੋਸ ਕਰ ਗਏ ਹਾਂ ਤਕਰੀਬਨ, ਤੇ ਗੁੰਤਾਜ ਨੂੰ ਭੁੱਖ ਲੱਗੀ ਹੋਈ ਸੀਗੀ ਤੇ ਕਹਿੰਦਾ ਜੂਸ ਪੀਣਾ। ਫਿਰ ਅਸੀਂ ਰਾਹ 'ਚ ਰੁਕੇ ਹਾਂ ਹੁਣ ਥੋੜ੍ਹਾ ਜਿਹਾ, ਤੇ ਹਜੇ ਭਾਈ ਸਾਹਿਬ ਆਪਣੇ ਸੈਂਡਲ ਪਾ ਰਹੇ ਆ ਗੱਡੀ ਦੇ ਵਿੱਚ, ਉਤਰੇ ਨਹੀਂ ਹਜੇ। ਤੇ ਫੋਨਾਂ ਕੀ ਹੋਇਆ ਸੀਗਾ ਤੁਹਾਨੂੰ ਲੱਗਿਆ ਪਾਪਾ ਬਾਹਰ ਚਲੇ ਗਏ ਕਾਰ 'ਚੋਂ? ਗੁੰਤਾਜ ਰੋਣ ਲੱਗ ਗਿਆ ਸੀ ਯਾਰ। ਮੈਂ ਕਿਹਾ ਆਉਂਦਾ ਕਿਉਂ ਨਹੀਂ ਪਿਆ ਬਾਹਰ, ਦੇਖਿਆ ਕਾਰ 'ਚ ਰੋਣ ਲੱਗ ਗਿਆ ਸੀਗਾ। ਬੋਲੋ। ਆਮ ਚੌਂਕ ਦੇ ਵਿੱਚ ਕੇਲਿਆਂ ਨੂੰ ਫਾਂਸੀ ਦਿੱਤੀ ਹੋਈ ਦੇਖੋ ਕਿਵੇਂ ਹੈ ਭਈਆ, ਕੇਲੇ ਫਾਂਸੀ ਤੇ ਲਟਕਾਏ ਹੋਏ ਆ। ਗੁੰਤਾਜ ਦੇ ਇੱਕ ਫੇਵਰੇਟ ਵਲੌਗਰ ਹੋਰ ਹੈਗੇ ਆ, ਗੁੱਗੂ ਮੋਟਾ, ਨੂਰਪੁਰ ਹਕੀਮਾਂ ਵਾਲੇ, ਹਨਾ, ਉੱਥੇ ਜਾਣਾ ਮਿਲਣ। ਜੰਪ,
ਬੜਾ
ਚੱਲ ਚੱਲ, ਹਾਂ ਚਲੋ। ਪਹਿਲਾਂ ਰੌਲਾ ਪਾਉਂਦਾ ਰਿਹਾ, ਪਾਪਾ ਭੁੱਖੂ ਲੱਗੀ ਆ, ਭੁੱਖੂ ਲੱਗੀ ਆ, ਹਨਾ। ਮੈਂ ਮੌਕਾ ਜਿਹਾ ਦੇਖ ਕੇ ਗੱਡੀ ਰੋਕੀ, ਹਨਾ, ਤੇ ਮੌਸਮੀ ਦਾ ਜੂਸ ਲਿਆ। ਉਹ ਅਸਲ 'ਚ ਨਾ ਉਹਨੇ ਪੁਣ ਕੇ ਨਹੀਂ ਦਿੱਤਾ ਸੀਗਾ, ਤੇ ਉਹ 'ਚ ਨਾ ਉਹ ਫਰੇ ਜਿਹੇ ਆਉਂਦੇ ਹੁੰਦੇ ਆ, ਹਨਾ, ਤੇ ਕਹਿੰਦਾ ਮੈਂ ਨਹੀਂ ਪੀਣਾਗਾ, ਤੇ ਛੱਡ ਹੀ ਦਿੱਤਾ ਵਿੱਚ ਹੀ ਜੂਸ ਇਹਨੇ, ਨਾਲੇ ਟਾਈਮ ਵੇਸਟ ਹੋਇਆ, ਹਨਾ। ਨਹੀਂ ਪੀਤਾ ਨਾ,
ਕਿਉਂਕਿ ਉਹਦੇ ਚ ਹੈਗਾ ਸੀ ਟਾਈਮ।
ਉਹਦੇ ਕੋਲੇ ਉਹ ਛਾਨਣੀ ਜੀ ਹੈ ਨਹੀਂ ਸੀ ਜਿਹਨਾਂ ਛਾਣਦੇ ਹੁੰਦੇ ਆ। ਧਰਮਕੋਟ ਪਹੁੰਚ ਕੇ ਅਸੀਂ ਨੂਰਪੁਰ ਹਕੀਮਾਂ ਵਾਲੇ ਰਾਹ ਤੇ ਪੈ ਗਏ ਆ। ਇੱਥੋਂ ਚਾਰ ਕੁ ਕਿਲੋਮੀਟਰ ਆ। ਦੇਖਦੇ ਆ ਜੀ ਆਪਾਂ ਨੂੰ ਬਾਈ ਗੁੱਗੂ ਹੋਰੀ ਮਿਲਦੇ ਆ ਘਰ ਕਿ ਨਹੀਂ ਮਿਲਦੇ, ਕੀ ਪਰਮਿਸ਼ਨ ਦੇਣਗੇ ਵਲੋਗਿੰਗ ਦੀ ਜਾਂ ਕਿੱਦਾਂ, ਹਨਾ। ਮਿਲ ਕੇ ਪਹੁੰਚ ਕੇ ਦੇਖਦੇ ਉਹਨਾਂ ਦੇ ਪਿੰਡ।
ਉਹ ਉਹ ਵੀ ਵਲੌਗ ਬਣਾਉਂਦੇ ਸੀ, ਸਾਨੂੰ ਵੀ ਵਲੌਗ ਬਣਾ।
ਗੁੱਗੂ ਹੋਰਾਂ ਦੇ ਬਾਹਰ 'ਚ ਪਹੁੰਚ ਗਏ ਆ ਜੀ, ਤੇ ਦੇਖਦੇ ਆ ਇੱਕ ਵਾਰੀ ਮਿਲਣਗੇ ਜਾਂ ਨਹੀਂ, ਹਨਾ। ਘਰੇ ਕਰਦੇ ਆ ਪਤਾ ਜੀ। ਮੁਮਤਾਜ ਬਹੁਤ ਐਕਸਾਈਟਡ ਆ ਮਿਲਣ ਲਈ, ਹਨਾ। ਦੇਖੋ ਅਸੀਂ
ਮੋਟਾ ਤਾਂ ਘਰੇ ਨਹੀਂ ਸੀ ਤਾਂ ਅਸੀਂ ਵਾਪਸ ਆ ਗਏ।
ਉਹਨਾਂ ਦੇ ਮੰਮੀ ਹੋਰੇ ਸੀਗੇ, ਉਹਨਾਂ ਨਾਲ ਫੋਟੋ ਖਿੱਚੀ ਸੀ ਅਸੀਂ ਗੁੰਤਾਜ ਦੀ, ਤੇ ਮੈਂ ਇੱਥੇ ਸ਼ੇਅਰ ਵੀ ਕਰਾਂਗਾ ਨਾਲ। ਤੇ ਉਹ ਨਹੀਂ ਮਿਲੇ, ਬਾਈ ਹੋਰੇ ਮੋਗੇ ਗਏ ਹੋਏ ਸੀਗੇ, ਤੇ ਗੁੱਗੂ ਆ ਬਾਈ ਉਹ ਗਿਆ ਹੋਇਆ ਸੀਗਾ ਇੱਧਰ ਪਸ਼ੂਆਂ ਵਾਲੇ ਵਾੜੇ 'ਚ ਕਿਤੇ, ਹਨਾ, ਉਹ ਵੀ ਨਹੀਂ ਮਿਲਿਆ।
ਆਪਣੀ ਜੀਪ ਦਾ ਸਮਾਨ।
ਤੇ ਅਸੀਂ ਵੀ ਲੇਟ ਹੋ ਰਿਹਾ, ਹਨੇਰਾ ਹੋ ਰਿਹਾ, ਤੇ ਜਲੰਧਰ ਨੂੰ ਮੁੜਨਾ ਸੀ। ਤੇ ਫਿਰ ਕਿਸੇ ਦਿਨ ਆਪਾਂ ਟਾਈਮ ਕੱਢ ਕੇ ਆਵਾਂਗੇ, ਸਾਰਿਆਂ ਨੂੰ ਮਿਲ ਕੇ ਜਾਵਾਂਗੇ। ਉਹਨਾਂ ਨੇ ਕਿਹਾ ਸੀ ਟਾਈਮ ਕੱਢ ਕੇ ਆਇਓ ਜ਼ਰੂਰ, ਹਨਾ, ਇਹ ਹੋਣਗੇ ਘਰੇ, ਠੀਕ ਹੈ।
ਛੁੱਟੀ ਵਾਲੀ ਦਿਨ, ਛੁੱਟੀ ਵਾਲੀ ਦਿਨ, ਛੁੱਟੀ ਵਾਲੀ ਦਿਨ।
ਹਾਂ, ਛੁੱਟੀ ਵਾਲੇ ਦਿਨ। ਗੁੰਤਾਜ ਨੂੰ ਬਹੁਤ ਵਧੀਆ ਲੱਗਿਆ ਜੋ ਵਲੋਗਿੰਗ 'ਚ ਉਹਨਾਂ ਦਾ ਘਰ ਦੇਖਦਾ ਸੀ, ਅੱਜ ਉਹ ਸਾਰਾ ਦੇਖ ਕੇ ਆਇਆ, ਬਹੁਤ ਖੁਸ਼ ਹੋਇਆ। ਚਲੋ ਠੀਕ ਹੈ ਜੀ, ਚੱਲੀਏ ਜੀ, ਹੁਣ ਹਨੇਰਾ ਹੋ ਗਿਆ, ਪਹੁੰਚੀਏ ਜਲੰਧਰ ਨੂੰ।
ਤਕਰੀਬਨ ਪੰਤਾਲੀ ਕਿਲੋਮੀਟਰ ਜਲੰਧਰ ਰਹਿ ਗਿਆ ਜੀ ਤੇ ਗੁੰਤਾਜ ਨੂੰ ਨੀਂਦ ਆ ਗਈ ਆ। ਸਵੇਰ ਦਾ ਉੱਠਿਆ ਹੋਇਆ ਸੀ ਘਰੇ, ਮੂੰਹ ਖੇਲਿਆ, ਅੱਜ ਬਿਲਕੁਲ ਵੀ ਨਹੀਂ ਸੁੱਤਾ। ਇਹਨੂੰ ਬਹੁਤ ਕਿਹਾ ਸੌਂ ਜਾ ਹਨਾ, ਨਹੀਂ ਸੁੱਤਾ, ਹੁਣ ਨੀਂਦ ਆ ਗਈ ਆ। ਤੇ ਦੇਖੋ ਇੱਧਰ ਆਰਾਮ ਫਰਮਾ ਰਿਹਾ ਜਨਾਬ, ਔਰ ਮੈਂ ਇਕੱਲਾ ਬੋਰ ਹੋਈ ਜਾਂਦਾ ਯਾਰ, ਡਰਾਈਵਿੰਗ ਕਰਦਾ ਗਾਣੇ ਸੁਣਦਾ ਪਿਆ। ਹਜੇ ਸਾਨੂੰ ਲੱਗ ਜਾਣਾ ਕੋਈ ਤਕਰੀਬਨ ਇੱਕ ਘੰਟਾ ਲੱਗ ਜਾਏਗਾ, ਆਰਾਮ ਨਾਲ ਜਾਣਾ ਹੈ। ਗੁੰਤਾਜ ਨੂੰ ਉਠਾ ਰਿਹਾ ਮੈਂ, ਸੁੱਤਾ ਪਿਆ ਦੇਖੋ ਆਰਾਮ ਨਾਲ ਹਨਾ, ਉੱਠਦਾ ਨਹੀਂ ਪਿਆ ਗਾ, ਬਹੁਤ ਗੂੜੀ ਨੀਂਦ ਸੁੱਤਾ ਹੋਇਆ, ਥੱਕਿਆ ਹੋਇਆ ਹਨਾ। ਤੇ ਮੰਮੀ ਇਹਦੀ ਉਡੀਕੀ ਜਾਂਦੀ ਆ ਪਲਕਾਂ ਵਿਛਾ ਕੇ। ਕਰਦਾ ਹੈ ਥੋੜਾ ਥੋੜਾ, ਜਦੋਂ ਮੈਂ ਪਾਸੇ ਜਾਂਦਾ ਨਾ ਫੇਰ ਆਪਦੀ ਮੰਮੀ ਨੂੰ ਯਾਦ ਕਰਦਾ, ਉੱਦਾਂ ਮੇਰੇ ਨਾਲ ਰਹਿ ਲੈਂਦਾ ਹੁੰਦਾ। ਐਤਕੀ ਥੋੜਾ ਜਿਹਾ ਇਹਨੇ ਮਹਿਸੂਸ ਕੀਤਾ ਇਹਨੇ ਆਪਦੀ ਮੰਮੀ ਨੂੰ। ਗੁੰਤਾਜ ਉੱਠ, ਉਹ ਦੇਖ ਆਪਾਂ ਵਲੌਗਿੰਗ ਚੱਲਦੀ ਪਈ ਆ, ਉਹ ਕੈਮਰਾ ਚੱਲਦਾ ਪਿਆ ਮੇਰਾ। ਗੁੰਤਾਜ ਉਹ ਦੇਖ, ਸਾਰੇ ਜਾਣੇ ਤੈਨੂੰ ਦੇਖੀ ਜਾਂਦੇ ਆ, ਉਹ ਦੇਖ। ਚਲੋ ਇਹਨੂੰ ਉਠਾ ਕੇ ਫਿਰ ਮੈਂ ਗੱਲ ਕਰਾਉਣਾ। ਜਲੰਧਰ ਪਹੁੰਚ ਗਏ ਆ ਜੀ। ਰਾਤ ਆਪਾਂ ਜਲੰਧਰ ਅੱਠ ਕੁ ਵਜੇ ਠੀਕ ਠਾਕ ਪਹੁੰਚ ਗਏ ਸੀਗੇ। ਗੁੰਤਾਜ ਸੁੱਤਾ ਪਿਆ ਸੀਗਾ ਤੇ ਉਹਨੂੰ ਉਠਾ ਕੇ ਤੇ ਅੰਦਰ ਮੈਂ ਜਦ ਤੱਕ ਲੈ ਕੇ ਗਿਆ ਤੇ ਵਲੌਗ ਨੂੰ ਕਲੋਜ਼ ਕਰਨਾ ਮੈਂ ਭੁੱਲ ਗਿਆ ਸੀਗਾ, ਧਿਆਨ 'ਚ ਨਹੀਂ ਰਿਹਾ ਸੀਗਾ। ਐਕਚੁਅਲੀ ਉਹ ਰੋਣ ਲੱਗ ਗਿਆ ਸੀਗਾ ਜਦੋਂ ਉਹਨੂੰ ਉਠਾਇਆ, ਗੂੜੀ ਨੀਂਦ ਸੁੱਤਾ ਪਿਆ ਸੀਗਾ। ਤੇ ਤੁਹਾਨੂੰ ਇਹ ਵਲੌਗ ਕਿੱਦਾਂ ਦਾ ਲੱਗਿਆ ਜ਼ਰੂਰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟਸ ਕਰਿਓ ਤੇ ਦੋ ਜਿੱਦਾਂ ਅਸੀਂ ਅਪਡੇਟ ਪਾਵਾਂਗੇ ਉਦਾਂ ਉਦਾਂ ਹੀ ਤੁਹਾਨੂੰ ਮਿਲਦੇ ਰਹਿਣਗੇ। ਸਬਸਕ੍ਰਾਈਬ ਜ਼ਰੂਰ ਕਰ ਦਿਓ, ਜਿਹੜੇ ਨਵੇਂ ਦੋਸਤ ਇਹ ਵੀਡੀਓ ਦੇਖ ਰਹੇ ਆ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਤਾਂ ਜੋ ਤੁਸੀਂ ਵੀ ਨਵੀਆਂ ਨਵੀਆਂ ਵੀਡੀਓ ਸਾਡੀਆਂ ਦੇਖਦੇ ਰਹੋ ਹਨਾ। ਪੁਰਾਣੇ ਬਹੁਤ ਸਾਰੇ ਦੋਸਤ ਸਾਡੇ ਨਾਲ ਜੁੜੇ ਹੋਏ, ਬਹੁਤ ਸਾਰਿਆਂ ਦਾ ਪਿਆਰ ਮਿਲਦਾ ਪਿਆ, ਗੁੰਤਾਜ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਪਏ ਆ ਸਾਰੇ ਜਾਣੇ ਹਨਾ। ਤੇ ਲਾਈਕ ਕਰਿਓ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਜੀ। ਲੱਭਦੀ ਹੀ ਨਹੀਂ ਹੈ ਨਾ ਚਟਨੀ, ਕੁੰਡਾ ਤਾਂ ਲੱਭਦਾ ਹੀ ਨਹੀਂ ਵਿੱਚ ਇਹਨਾਂ ਦੇ ਵਿਚਾਲੇ।